ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵੇ ਆਈ, ਦੁੱਲੇ ਦੀ ਧੀ ਵੇ ਆਈ, ਕੁੜੀ ਨੂੰ ਘਾਰ ਦਿੱਤੀ, ਕੁੜੀ ਨੂੰ ਟਰਾਲੀ ਦਿੱਤੀ।
ਹੋ। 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 ਹੋ।
ਭਗਤਾ ਗਾ ਕੀ ਹੁੰਦਾ?
ਬਾਬਾ ਜੇ ਨਹੀਂ ਆਉਂਦਾ ਤਾਂ ਨਾਗਾ ਟੰਬੇ ਪਵਾਏਗਾ।
ਚੱਲ ਰਹਿਣ ਦੇ। ਨਹੀਂ ਭਗਤਾ, ਗਾਣਾ ਤਾਂ ਆਪਣਾ ਕੋਈ ਵੀ ਨਹੀਂ ਜੁੜਿਆ, ਆਪਾਂ ਕੱਲੀ ਖੈਰ ਲੈ ਲਿਆ ਕਰਾਂਗੇ। ਹੁਣ ਆਪਾਂ ਗਾਣਾ ਨਹੀਂ ਗਾਉਂਦੇ, ਵਾਕਈ ਟੰਬੇ ਪੈਣ ਵਾਲਾ ਕੰਮ ਹੋ ਜਾਂਦਾ, ਗਲਤ ਫਲਤ ਬੋਲ ਜਾਂਦਾ ਕਈ ਵਾਰੀ ਬਾਬਿਆਂ ਤੋਂ, ਗਾਣਾ ਆਪਾਂ ਨੂੰ ਆਉਂਦਾ ਨਹੀਂ। ਉਹ ਭਗਤੋ ਜਲਦੀ ਆ ਜਾਓ। ਉਹ ਭਗਤਾ, ਇਹਨਾਂ ਨੇ ਕਾਹਦੀ ਖੈਰ ਪਾਉਣੀ ਆ, ਆਪਾਂ ਦੂਜੇ ਘਰੇ ਚੱਲਦੇ ਆ, ਇੱਥੇ ਤਾਂ ਆਪਾਂ ਟਾਈਮ ਖਰਾਬ ਕਰ ਗਏ, ਮੇਰਾ ਤਾਂ ਗਲਾ ਵੀ ਦੁਖਣ ਲੱਗ ਗਿਆ ਗਾ ਗਾ ਕੇ। ਚੱਲ ਆ ਜਾ ਬਈ ਚੇਲਿਆ, ਕੱਲ ਨੂੰ ਆਪਾਂ ਮਾਘੀ ਦੇ ਮੇਲੇ ਤੇ ਜਾਣਾ, ਇਹਨਾਂ ਤੋਂ ਮੰਗਦੇ ਆ ਅੱਜ। ਚੱਲ ਉਹ ਬਾਈ ਘਰੇ ਹੀ ਆ। ਭਗਤਾ ਮਸਾਂ ਬਚੇ ਕੁੱਤੇ ਤੋਂ, ਧੋਤੀ ਵਾੜ ਦੇਣੀ ਸੀ ਉਹਨੇ ਆਪਣੀ। ਚੱਲ ਪਾ ਲੋਹੜੀ ਨੀ ਤੇਰੀ ਜੀਵੇ ਜੋੜੀ, ਆਈਆਂ ਲੋਹੜੀਆਂ ਕੁੜੇ ਨੀ ਤੇਰੀਆਂ ਜੀਵਨ ਜੋੜੀਆਂ ਕੁੜੇ। ਉਹ ਬਾਈ ਘਰੇ ਹੀ ਆ। ਲਿਆ ਬਈ ਭਗਤਾ, ਬਾਬਾ ਨੂੰ ਲੋਹੜੀ ਤੇ ਕੁਛ ਦਾਨ ਕਰ।
ਲੈ ਬਾਬਾ, ਭਲਾ ਮੇਰਾ ਹੱਥ ਵੇਖ।
ਉਹ ਭਗਤਾ, ਅਸੀਂ ਹੱਥ ਨਹੀਂ ਵੇਖਦੇ, ਨਾਲੇ ਸਾਰੇ ਨਾਥ ਇੱਕੋ ਜਿਹੇ ਨਹੀਂ ਹੁੰਦੇ, ਉਹ ਲੁੱਟਾਂ ਖੋਹੀ ਵਾਲੇ ਹੁੰਦੇ ਆ, ਝੇਲੇ ਚ ਪਾਣ ਦੇ ਨਾਲੇ ਗੁਰੂਆਂ ਪੀਰਾਂ ਨੂੰ ਬਦਨਾਮ ਕਰਦੇ ਨੇ। ਅ- ਅਸੀਂ ਤਾਂ ਕੱਲੀ ਰੋਟੀ ਖਾਣੀ ਹੁੰਦੀ, ਉਹ ਵੀ ਹੱਕ ਦੀ ਕਮਾ ਕੇ ਖਾਈਦੀ ਆ, ਅਸੀਂ ਲੁੱਟਾਂ ਖੋਹੀ ਨਹੀਂ ਕਰਦੇ। ਭਗਤਾ ਤੋਂ ਕੋਈ ਚੀਜ਼ ਦੇ ਸਾਨੂੰ ਅੱਜ।
ਲੈ ਬਾਬਾ, ਅਈ ਪੈਸੇ ਤਾਂ ਨੀ ਦਿੰਦੇ, ਖਾਣ ਵਾਲੀ ਚੀਜ਼ ਲੈ ਜਾ।
ਕੋਈ ਨਹੀਂ ਭਗਤਾ, ਬਾਬਾ ਨੂੰ ਇਹੀ ਚੀਜ਼ ਮਨਜ਼ੂਰ ਏ। ਚੱਲ ਭਗਤਾ, ਦੇਖੀ ਇਹਨਾਂ ਦੇ ਵੀ ਕਿਤੇ ਕੁੱਤਾ ਨਾ ਹੋਵੇ, ਆਪਾਂ ਤਾਂ ਧੋਤੀਆਂ ਵੀ ਸਸਤੇ ਵਾਲੀਆਂ ਲੈ ਕੇ ਆਏ ਸੀ। ਉਹ ਭਾਈ ਘਰੇ ਹੀ ਆ?
ਹਾਂ ਬਾਬਾ, ਘਰੇ ਹੀ ਆ।
ਉਹ ਭਾਈ ਖੈਰ ਪਾਓ ਲੋਹੜੀ ਵਾਲੀ।
ਬਾਬਾ ਬਹਿ ਜਾਓ, ਅਸੀਂ ਲੋਹੜੀ ਵਾਲੇ ਦਿਨ ਨਾ ਪੁੰਨ ਕਰਦੇ ਹੁੰਦੇ ਤੇ ਖੀਰ ਧਰੀ ਪਈ ਆ।
ਠੀਕ ਆ ਮਾਤਾ ਜੀ, ਬਹਿ ਜਾਂਦੇ ਆ।
ਭੈਣੇ ਦੁੱਧ ਪਾ, ਸਾਡੇ ਰਿਸ਼ਤੇਦਾਰ ਆਏ ਬੈਠੇ। ਭੈਣੇ ਰਿਸ਼ਤੇਦਾਰ ਆਏ ਬੈਠੇ, ਮੈਂ ਚਾਹ ਧਰ ਕੇ ਆਈ।
ਚੱਲ ਭੈਣ, ਮੱਝ ਚੋਣ ਵਾਲੀ ਮੱਝ ਚਵਾਣ ਨਾਲ।
ਚੱਲ ਫਿਰ ਭੈਣੇ ਛੇਤੀ ਕਰ।
ਬਾਬਾ ਆ ਜਾਓ, ਕ- ਕੱਲਿਆਂ ਤੋਂ ਨਹੀਂ ਮਿਲਦੀ, ਤੁਸੀਂ ਵੀ ਆਓ ਨਾਲ ਇੱਧਰ।
ਆ ਗਏ ਭਗਤ ਜੀ। ਚੱਲ ਚੇਲਿਆ, ਤੂੰ ਪੂਛ ਫੜ, ਮੈਂ ਸਿੰਗ ਫੜਦਾ ਆਂ। ਉਹ ਖਰਜਾ ਭਗਤ ਨਹੀਂ ਆ, ਖਰਜਾ, ਗੁੱਸਾ ਕਾਹਤੋਂ? ਉਹ ਚੱਲ ਚੇਲਿਆ, ਰਹਿਣ ਦੇ ਤੇ। ਚੱਲ ਭਗਤਾ, ਖੀਰ ਨਾਲੋਂ ਤਾਂ ਆਪਾਂ ਐਂ ਚੰਗੇ ਆ, ਸਾਰੀ ਲੋਹੜੀ ਇਹਨਾਂ ਨੇ ਤਾਂ ਇੱਥੇ ਹੀ ਟਪਾ ਦੇਣੀ ਆਪਣੀ। ਚੱਲ ਤੁਰ ਪਾ, ਭੱਜਿਆ ਭੱਜਿਆ, ਰੋਟੀ ਲਾ ਕੇ ਖਾਵਾਂਗੇ, ਖੀਰ ਛੱਡ ਤੂੰ, ਇਹਨਾਂ ਨੇ ਤਾਂ ਮੱਝ ਤੋਂ ਮਰਵਾ ਦੇਣਾ ਸੀ ਆਪਾਂ।
ਭੈਣੇ ਤੂੰ ਤਾਂ ਮੈਨੂੰ ਹੋਰ ਹੀ ਕਿੱਥੇ ਲਾ ਲਿਆ, ਸਾਡੇ ਘਰੇ ਰਿਸ਼ਤੇਦਾਰ ਬੈਠੇ ਆ, ਮੈਂ ਤਾਂ ਚੱਲੀ। ਆਹ ਚੱਕ ਬਾਲਟੀ, ਮੈਂ ਤਾਂ ਦੁਕਾਨ ਤੋਂ ਲਿਆਉਂਗੀ ਜਾ ਕੇ।